ਰਾਜਨੀਤੀ ਸੰਭਾਵਨਾਵਾਂ ਦੀ ਖੇਡ ਹੈ, ਜਿੱਥੇ ਸਵੇਰ ਤੋਂ ਸ਼ਾਮ ਤੱਕ ਬਹੁਤ ਕੁਝ ਬਦਲ ਜਾਂਦਾ ਹੈ। ਸਿਆਸਤ ਵਿੱਚ ਕੋਈ ਪੱਕਾ ਦੁਸ਼ਮਣ ਨਹੀਂ, ਨਾ ਹੀ ਕੋਈ ਪੱਕਾ ਦੋਸਤ ਹੈ। ਇੱਥੇ ਤਾਂ ਕਿਸੇ ਦਾ ਪੱਕਾ ਸਟੈਂਡ ਵੀ ਨਹੀਂ ਹੁੰਦਾ। ਸਟੈਂਡ ਛੱਡੋ, ਸਿਆਸਤ ਵਿੱਚ ਹੁਣ ਤਾਂ ਕੋਈ ਸਿਧਾਂਤ ਵੀ ਨਹੀਂ, ਨਾ ਹੀ ਕੋਈ ਸੋਚ ਹੈ। ਕਿਸੇ ਵਿਚਾਰਧਾਰਾ ਉੱਤੇ ਚੱਲਣ ਦੀ ਗੱਲ ਹੁਣ ਪੁਰਾਣੀ ਹੋ ਗਈ ਹੈ। ਇਸੇ ਲਈ ਰਾਜਨੀਤੀ ਸੰਭਾਵਨਾਵਾਂ ਨਾਲੋਂ ਹੁਣ ਮੌਕਾ ਪ੍ਰਸਤੀ ਅਤੇ ਲਾਲਸਾ ਦੀ ਖੇਡ ਵਧੇਰੇ ਬਣ ਗਈ ਹੈ, ਜਿਸ ਵਿੱਚ ਝੂਠ ਦਾ ਬੋਲਬਾਲਾ ਨਜ਼ਰ ਆਉਂਦਾ ਹੈ। ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੁੰਦੇ ਸਾਰ ਹੀ ravneet bittu ਨੂੰ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਦੰਗੇ ਯਾਦ ਆ ਗਏ। ਇਸ ਲਈ congress ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋਏ ਉਹਨਾਂ ਆਪਰੇਸ਼ਨ ਬਲੂ ਸਟਾਰ ਕਰਵਾਉਣ ਦਾ ਦੋਸ਼ ਵੀ congress ਦੇ ਸਿਰ ਮੜ੍ਹ ਦਿੱਤਾ। ਸਿੱਖ ਕਤਲੇਆਮ ਅਤੇ ਸ੍ਰੀ ਹਰਿਮੰਦਰ ਸਾਹਿਬ ਉੱਤੇ ਫੌਜੀ ਹਮਲੇ ਤੋਂ ਬਾਅਦ ਹੀ ravneet bittu ਦੇ ਦਾਦਾ ਬੇਅੰਤ ਸਿੰਘ ਮੁੱਖ ਮੰਤਰੀ ਬਣੇ ਸਨ। ਮਰਹੂਮ ਬੇਅੰਤ ਸਿੰਘ ਤੋਂ ਬਾਅਦ ਉਹ ਪਰਿਵਾਰ ਵਿੱਚੋਂ ਤੀਜੀ ਪੀੜ੍ਹੀ ਵਿੱਚੋਂ ਆਉਂਦੇ ਨੇ ਜਿਹੜੇ congress ਨਾਲ ਜੁੜੇ ਰਹੇ। ਇੱਕ ਪਾਸੇ congress ਛੱਡਣ ਤੋਂ ਬਾਅਦ ravneet bittu ਨੂੰ congress ਦੇ ਹੱਥ ਖੂਨੀ ਨਜ਼ਰ ਆਉਣ ਲੱਗੇ ਨੇ, ਤਾਂ ਦੂਜੇ ਪਾਸੇ congress ਖਿਲਾਫ ਲੋਕਾਂ ਦੇ ਰੋਹ ਦਾ ਲਾਹਾ ਵੋਟਾਂ ਦੇ ਰੂਪ ਵਿੱਚ ਬਦਲ ਕੇ ਅੱਜ ਸੱਤਾ ਦਾ ਆਨੰਦ ਮਾਣ ਰਹੇ ਮੁੱਖ ਮੰਤਰੀ bhagwant mann ਨਵੀਂ ਦਿੱਲੀ ਦੇ ਰਾਮਲੀਲਾ ਮੈਦਾਨ ਵਿੱਚ ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਦੀ ਹਾਜ਼ਰੀ ਵਿੱਚ ਗਾਂਧੀ ਪਰਿਵਾਰ ਦਾ ਰੱਜ ਕੇ ਗੁਣਗਾਨ ਕਰਦੇ ਨੇ। ਅੱਜ ਦੀ video ਵਿੱਚ ਇਸੇ ਮੁੱਦੇ ਉੱਤੇ ਗੱਲ ਕਰਨੀ ਹੈ। ਇਸ ਵਿੱਚ ਤੁਹਾਨੂੰ ਮੂਲ ਰੂਪ ਵਿੱਚ ਜਗਰਾਉਂ ਨੇੜਲੇ ਪਿੰਡ ਸ਼ੇਰਪੁਰ ਕਲਾਂ ਨਾਲ ਸੰਬੰਧਿਤ ਪ੍ਰਵਾਸੀ punjabi ਅਤੇ ਟੋਰਾਂਟੋ ਦੇ ਮਿਸੀਸਾਗਾ ਵਿੱਚ ਰਹਿੰਦੇ ਸਾਬਕਾ ਸਿਟੀਜ਼ਨਸ਼ਿਪ ਜੱਜ harry dhaliwal ਦੇ ਵਿਚਾਰ ਵੀ ਸੁਣਾਵਾਂਗੇ, ਜਿਹੜੇ ਕਦੇ ਆਮ ਆਦਮੀ ਪਾਰਟੀ ਦੇ ਹਮਾਇਤੀ ਵੀ ਰਹੇ ਅਤੇ ਵਿਧਾਨ ਸਭਾ ਚੋਣਾਂ ਵਿੱਚ ਵਿਸ਼ੇਸ਼ ਤੌਰ ਉੱਤੇ ਸਾਥੀਆਂ ਨਾਲ ਪ੍ਰਚਾਰ ਕਰਨ ਲਈ ਵੀ ਆਏ ਸਨ। ਇਸ ਲਈ ਇਸ video ਨੂੰ ਅਖੀਰ ਤੱਕ ਜ਼ਰੂਰ ਦੇਖਿਓ, ਕਿਉਂਕਿ ਇਸ ਵਿੱਚ ਸਿਆਸੀ ਮੌਕਾ ਪ੍ਰਸਤੀ ਦੇ ਨਾਲ ਨਾਲ ਮੁੱਖ ਮੰਤਰੀ ਦੀ ਪਹਿਲੀ ਪਤਨੀ ਵੱਲੋਂ ਪਾਈ ਪੋਸਟ ਦਾ ਜ਼ਿਕਰ ਵੀ ਕਰਨਾ ਹੈ। ludhiana ਅਤੇ ਸ੍ਰੀ ਅਨੰਦਪੁਰ ਸਾਹਿਬ ਤੋਂ congress ਦੀ ਟਿਕਟ ਉੱਤੇ ਮੈਂਬਰ parliament ਬਣ ਚੁੱਕੇ ravneet bittu ਹੁਣ ਤਾਜ਼ਾ-ਤਾਜ਼ਾ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ ਨੇ। ਉਹਨਾਂ ਨੂੰ bjp ਨੇ ludhiana ਤੋਂ ਟਿਕਟ ਦੇ ਕੇ ਉਮੀਦਵਾਰ ਵੀ ਬਣਾਇਆ ਏ। ਪਾਰਟੀ ਬਦਲ ਕੇ ਅਤੇ ਟਿਕਟ ਲੈ ਕੇ ਜਦੋਂ ਉਹ ludhiana ਪਹੁੰਚੇ ਤਾਂ ਰੇਲਵੇ ਸਟੇਸ਼ਨ ਉੱਤੇ ਉਹਨਾਂ ਦਾ ਫੁੱਲਾਂ ਨਾਲ ਭਰਵਾਂ ਸਵਾਗਤ ਹੋਇਆ। ਉੱਥੋਂ ਉਹ ਭਾਜਪਾ ਦੇ ਦਫ਼ਤਰ ਪਹੁੰਚੇ ਅਤੇ ਮੀਡੀਆ ਦੇ ਰੂਬਰੂ ਹੋਏ। ਇਸ ਸਮੇਂ ਉਹਨਾਂ ਆਪਣੀ ਪੁਰਾਣੀ ਪਾਰਟੀ congress ਅਤੇ ਇਸ ਦੇ ਆਗੂਆਂ ਨੂੰ ਭੰਡਿਆ, ਜੋ ਪਾਰਟੀ ਬਦਲਣ ਮਗਰੋਂ ਬਣਦਾ ਵੀ ਸੀ, ਪਰ ਉਹ ਇੱਥੇ ਹੀ ਨਹੀਂ ਰੁਕੇ। ਉਹਨਾਂ congress ਉੱਤੇ ਚੁਰਾਸੀ ਦੇ ਸਿੱਖ ਵਿਰੋਧੀ ਦੰਗੇ ਕਰਵਾਉਣ ਅਤੇ ਸ੍ਰੀ ਹਰਿਮੰਦਰ ਸਾਹਿਬ ਉੱਤੇ ਹਮਲੇ ਵਾਲੇ ਆਪਰੇਸ਼ਨ ਬਲੂ ਸਟਾਰ ਦਾ ਵੀ ਦੋਸ਼ ਮੜ੍ਹਿਆ। ਇਹੋ ਮੁੱਦਾ ਹੁਣ bittu ਨੂੰ ਪੁੱਠਾ ਪੈ ਗਿਆ ਏ ਅਤੇ ਉਲਟਾ ਸਵਾਲ ਉਹਨਾਂ ਨੂੰ ਹੀ ਹੋਣ ਲੱਗੇ ਨੇ। ਇਸ ਬਾਰੇ ਅੱਗੇ ਗੱਲ ਕਰਨ ਤੋਂ ਪਹਿਲਾਂ ਇੱਕ ਵਾਰ ਸੁਣੋ ਕਿ ravneet bittu ਨੇ ਕੀ ਆਖਿਆ ਹੈ।
ਇਹ ਹਮੇਸ਼ਾ ਜਿਹੜੀ ਵਿਚਾਰਧਾਰਾ ਹੈ congress ਦੀ, ਉਹਦੇ ਹਮੇਸ਼ਾ ਇਹ ਗੱਲਾਂ ਹੈ ਜਿਹੜੀਆਂ ਉਲਟ ਕਰਦੇ ਰਹੇ ਆ।
ਅੱਜ ਮੈਂ ਤੁਹਾਡੇ ਨਾਲ ਕੱਲੇ ਕੱਲੇ ਮੈਂ ਗੱਲ, ਮੇਰੇ ਕੋਲ ਬਹੁਤ ਕੁਝ ਇਤਿਹਾਸ ਆ। ਇਹਨਾਂ ਨੂੰ ਮਤਲਬ ਭੱਜਣ ਨੂੰ ਰਾਹ ਨਹੀਂ ਲੱਭਣੇ। ਜਿਹੜੇ ਅੱਜ ਕਾਂਗਰਸੀ ਕਹਿੰਦੇ ਆ ਨਾ ਮੈਨੂੰ, ਇਹ congress ਹੈ ਨਹੀਂ ਸੀ punjab 'ਚ, ਕਿਉਂਕਿ ਬਲੂ ਸਟਾਰ ਇਹਨਾਂ ਨੇ ਕੀਤਾ, ਚੁਰਾਸੀ ਦੇ ਦੰਗੇ ਇਹਨਾਂ ਨੇ ਕੀਤੇ। ਤੇ ਜੇ ਕਿਸੇ congress ਬਣਾਈ, ਉਹ ਸਰਦਾਰ ਬੇਅੰਤ ਸਿੰਘ ਜੀ ਨੇ ਬਣਾਈ ਬਾਨਵੇਂ 'ਚ। congress ਦਾ ਤਾਂ ਉਹਦੇ ਨਾਂ ਨਹੀਂ ਲੈਂਦਾ ਸੀ ਕੋਈ। ਇਹ ਸਾਰਿਆਂ ਨੂੰ ਜਿਹੜੇ ਬਾਨਵੇਂ 'ਚ ਮਾਡਲ ਨੇ ਸਾਰੇ ਹੀ, ਇਹ ਸਰਦਾਰ ਬੇਅੰਤ ਸਿੰਘ ਦੇ ਬਣਾਏ ਹੋਏ ਐਮਐਲਏ ਨੇ, ਉਹਨਾਂ ਦੇ ਬਣਾਏ ਹੋਏ ਮੰਤਰੀ ਨੇ ਇਹ। ਇਹਨਾਂ ਨੂੰ ਤਾਂ ਇਹ ਇਹਨਾਂ ਨੂੰ ਇਹਨਾਂ ਨੂੰ ਇਹਨਾਂ ਨੂੰ ਜਿਹੜਾ ਅਮਨ ਸ਼ਾਂਤੀ ਜੀ ਜੇ ਰਾਜ ਭੋਗ ਰਹੇ ਆ ਨਾ, ਉਹ ਉਹਨਾਂ ਦਾ ਦਿੱਤਾ ਹੋਇਆ ਏ। ਪਰ ਇਹਨਾਂ ਨੇ ਕਦੇ ਇਹਨਾਂ ਨੇ ਕਦੇ ਉਹਨਾਂ ਦਾ ਜ਼ਿਕਰ ਕਰ ਲਿਓ, ਪਿਛਲੀਆਂ ਸਪੀਚਾਂ ਕੱਢ ਲਿਓ, ਕਦੇ ਇਹਨਾਂ ਨੇ ਇੰਦਰਾ ਗਾਂਧੀ, ਕਦੇ ਇਹਨਾਂ ਨੇ ਰਾਜੀਵ ਗਾਂਧੀ, ਕਦੇ ਇਹਨਾਂ ਨੇ ਸਰਦਾਰ ਬੇਅੰਤ ਸਿੰਘ, ਕਦੇ ਪਾਂਡੇ ਜੀ, ਕਦੇ ਸੂੰਡ ਸਾਹਿਬ, ਕਦੇ ਕੇਪੀ ਜੀ ਜਾਂ ਹੋਰ ਜਿੰਨੇ ਸ਼ਹੀਦ, ਕਦੇ ਉਹਨਾਂ ਦਾ ਨਾਂ ਲਿਆ ਹੋਵੇ ਤਾਂ ਮੈਨੂੰ ਦੱਸ ਦਿਓ। ਇਹ ਤਾਂ ਹੋਰ ਹੀ ਵਿਚਾਰਧਾਰਾ ਲੈ ਗਏ congress ਨੂੰ ਕਿਧਰਲੇ ਪਾਸੇ, ਉਹ congress ਰਹੀ ਹੋਈ ਨਹੀਂ।
punjab ਯੂਥ congress ਦੇ ਪ੍ਰਧਾਨ ਰਹੇ ਅਤੇ ਕਿਸੇ ਸਮੇਂ ਰਾਹੁਲ ਗਾਂਧੀ ਦੇ ਨੇੜੇ ਰਹੇ ravneet bittu ਨੇ ਇਸ ਸਮੇਂ congress ਉੱਤੇ ਦੋਸ਼ ਤਾਂ ਮੜ੍ਹੇ, ਪਰ ਉਹ ਨਾਲ ਹੀ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਅਤੇ ਰਾਜੀਵ ਗਾਂਧੀ ਨੂੰ ਵੀ ਸ਼ਹੀਦ ਦੱਸ ਗਏ। ਇਸ ਤਰ੍ਹਾਂ ਉਹਨਾਂ ਦਾ ਬਿਆਨ ਆਪਾ ਵਿਰੋਧੀ ਸੀ, ਕਿਉਂਕਿ ਇੱਕ ਪਾਸੇ ਉਹ ਸਿੱਖ ਕਤਲੇਆਮ ਅਤੇ ਸ੍ਰੀ ਹਰਿਮੰਦਰ ਸਾਹਿਬ ਉੱਤੇ ਹੋਏ ਹਮਲੇ ਦੇ ਦੋਸ਼ ਲਾਉਂਦੇ ਨੇ, ਤਾਂ ਦੂਜੇ ਪਾਸੇ congress ਅਤੇ congress ਪਾਰਟੀ ਦੇ ਆਗੂਆਂ ਨੂੰ ਸਵਾਲ ਕਰਦੇ ਨੇ ਕਿ ਉਹ ਇੰਦਰਾ ਗਾਂਧੀ, ਰਾਜੀਵ ਗਾਂਧੀ ਅਤੇ ਹੋਰਨਾਂ ਨੂੰ ਸ਼ਹੀਦ ਮੰਨ ਕੇ ਕਦੇ ਸ਼ਰਧਾਂਜਲੀ ਕਿਉਂ ਨਹੀਂ ਭੇਂਟ ਕਰਦੇ।
ਇੱਕ ਗੱਲ ਪ੍ਰਤਾਪ ਸਿੰਘ ਬਾਜਵਾ ਜੀ ਜਾਂ ਹੋਰ ਕਿਸੇ ਦਿਨ ਤੁਸੀਂ ਅੱਜ ਹੀ ਸਾਰੇ ਚਲੇ ਜਾਇਓ ਤੇ ਪ੍ਰਤਾਪ ਸਿੰਘ ਬਾਜਵਾ ਜੀ ਤੇ ਇਹਨਾਂ ਨੂੰ ਇਹ ਪੁੱਛਿਓ, ਨਹੀਂ ਨਹੀਂ ਮੈਂ congress ਦੀ ਗੱਲ ਕਰਦਾ, ਕਦੇ ਇਹਨਾਂ ਨੂੰ ਇਹ ਪੁੱਛਿਓ ਵੀ ਕਦੇ ਇੰਦਰਾ ਗਾਂਧੀ ਜੀ ਜਿੱਦਣ ਉਹਨਾਂ ਦਾ ਸ਼ਹਾਦਤ ਦਾ ਦਿਨ ਹੁੰਦਾ, ਕਦੇ ਇਹਨਾਂ ਨੇ ਉਹਨਾਂ ਦੀ ਸਮਾਧ ਤੇ ਗਏ ਨੇ? ਕਦੇ ਰਾਜੀਵ ਗਾਂਧੀ ਜੀ ਦੇ ਸ਼ਹਾਦਤ ਵਾਲੇ ਦਿਨ ਇਹ ਕਦੇ ਉਹਨਾਂ ਦੇ ਫੁੱਲ ਪਾਉਣ ਗਏ ਨੇ? ਕਦੇ ਸਰਦਾਰ ਬੇਅੰਤ ਸਿੰਘ ਜੀ, ਸਿਆਰ ਬੇਅੰਤ ਸਿੰਘ ਜੀ ਇੱਥੇ ਹੀ, ਪਾਂਡੇ ਜੀ ਸਭ ਤੋਂ ਵੱਡੇ ਸ਼ਹੀਦ ਇੱਥੇ ਹੀ ਬੈਠੇ ਆ, ਤਰਲੋਚਨ ਸੂੰਡ ਜੀ, ਉਹਨਾਂ ਦੇ ਮਹਿੰਦਰ ਸਿੰਘ ਕੇਪੀ ਜੀ, ਇਸ congress ਪਾਰਟੀ ਨੇ ਕਦੇ ਵੀ ਉਹਨਾਂ ਦੀ ਜਨਮ ਦਿਨ, ਉਹਨਾਂ ਦਾ ਕਦੇ ਸ਼ਹਾਦਤ ਦਾ ਦਿਨ ਇਹਨਾਂ ਨੇ ਮਨਾਇਆ ਕਦੇ?
ravneet bittu ਇਸ ਸਮੇਂ ਕਿਸਾਨੀ ਮਸਲਿਆਂ ਦੀ ਗੱਲ ਤੋਰਨ ਉੱਤੇ modi ਸਰਕਾਰ ਨੂੰ ਆਪਣੇ ਵੱਲੋਂ ਕਲੀਨ ਚਿੱਟ ਦਿੰਦੇ ਨੇ। ਉਹ ਤਿੰਨ ਖੇਤੀ ਕਾਨੂੰਨਾਂ ਸਮੇਤ ਹੋਰਨਾਂ ਕਿਸਾਨ ਮਸਲਿਆਂ ਲਈ ਸ਼੍ਰੋਮਣੀ akali dal ਨੂੰ ਅੜਿੱਕਾ ਦੱਸਦੇ ਨੇ। ਇਸ ਤੋਂ ਇਲਾਵਾ ਉਹ congress ਪਾਰਟੀ ਨੂੰ ਕਮਜ਼ੋਰ ਅਤੇ ਟਿਕਟਾਂ ਦਾ ਫੈਸਲਾ ਜਲਦ ਨਾ ਲੈ ਸਕਣ ਵਾਲੀ ਦੱਸਦੇ ਹੋਏ ਆਲੋਚਨਾ ਕਰਦੇ ਨੇ। ਉਹ ਸ਼੍ਰੀ ਰਾਮ ਮੰਦਿਰ ਦਾ ਮੁੱਦਾ ਉਠਾਉਂਦੇ ਹੋਏ ਇਸ ਦੇ ਆਧਾਰ ਉੱਤੇ ਵੋਟ ਮਿਲਣ ਲਈ ਆਸਵੰਦ ਨਜ਼ਰ ਆਉਂਦੇ ਨੇ।
ਤੁਸੀਂ ਸਾਰੇ ਜਾਣਦੇ ਹੋ ਵੀ ਇੱਕ ਸਾਲ ਕਿਹੜਾ ਕਾਂਗਰਸੀ ਬੈਠਾ ਸੀ ਜੀ, ਕਿਹੜਾ akali dal ਬੈਠਾ ਸੀ ਧਰਨੇ ਤੇ? ਮੈਂ ਹੀ ਬੈਠਾ ਨਾ, ਇੱਕ ਸਾਲ ਫੁੱਟਪਾਥ ਤੇ ਬੈਠਾ ਰਿਹਾ ਕਿਸਾਨਾਂ ਲਈ ਸਵਾ ਸਾਲ। ਤੁਸੀਂ ਸਾਰੇ ਰੋਜ਼ ਵੀ bjp ਵਾਲੇ ਉਸ ਵੇਲੇ ਰੋਜ਼ parliament 'ਚ ਅਸੀਂ ਉਹਨਾਂ ਨਾਲ ਰੋਜ਼ ਉਹਨਾਂ ਨੂੰ ਇਹ ਗੱਲ ਕਨਵਿੰਸ ਕਰਦੇ ਸੀ, ਰੋਜ਼ ਸਮਝਾਉਂਦੇ ਸੀ। ਪਰ ਉਸ ਵੇਲੇ akali dal ਵਾਲਿਆਂ ਦੀ ਚੱਲ, ਜਦੋਂ akali dal ਨੇ ਛੱਡਿਆ ਉਦੋਂ ਹੀ ਵਾਪਸ modi ਸਾਹਿਬ ਨੇ ਬਿੱਲ ਵਾਪਸ ਕਰ ਲਏ ਉਦੋਂ ਹੀ। ਪਹਿਲਾਂ ਅੱਜ ਤੱਕ akali dal ਮੂਹਰੇ ਲੱਗ ਕੇ ਇਹ ਕਰਦਾ ਰਿਹਾ। ਹੁਣ ਤੇਰਾਂ ਦੀਆਂ ਤੇਰਾਂ ਸੀਟਾਂ ਤੇ bjp ਦੇ ਨੁਮਾਇੰਦੇ ਹੋਣਗੇ ਤੇ ਅਸੀਂ ਦੇ ਬੈਠ ਕੇ ਉੱਥੇ ਵਿੱਚ ਉਹ bjp ਦੇ ਵਿੱਚ ਬਹਿ ਕੇ ਕਿਸਾਨ ਦੀ ਹਰ ਤੇ ਮਜ਼ਦੂਰ ਦੀ ਹਰ ਗੱਲ, ਕਿਉਂ ਕਿਸਾਨ ਦੀ ਗੋਲੀ ਚੱਲੇ ਜੀ punjab ਦੇ, ਕਿਉਂ ਕਿਸਾਨ ਦੇ punjab ਦੇ ਡੰਡਾ ਵੱਜੇ? ਇਸ ਕਰਕੇ ਇਹ ਅੱਗੇ bjp ਨਹੀਂ ਸੀ, ਇਹ ਵਰਤਦੇ ਸੀਗੇ akali dal ਵਰਗੇ। ਹੁਣ ਤੁਸੀਂ ਅੱਗੇ ਦੇਖਿਓ, ਜੂਨ ਤੋਂ ਬਾਅਦ ਕਿਸਾਨ ਸਿੱਧਾ ਪ੍ਰਾਈਮ minister ਦੇ ਘਰੇ ਵੀ ਜਾਇਆ ਕਰੂ, ਪ੍ਰਾਈਮ minister ਸਿੱਧਾ ਪ੍ਰਾਈਮ ਆਪਣੇ ਜਿਹੜਾ ਕਿਸਾਨ ਮਜ਼ਦੂਰ ਆ ਉਹ ਐਗਰੀਕਲਚਰ minister ਦੇ ਘਰੇ ਜਾਇਆ ਕਰੂਗਾ। ਐਨ ਦਰਵਾਜ਼ੇ ਜਿਹੜੇ ਕਿਸਾਨਾਂ ਲਈ ਤੇ ਮਜ਼ਦੂਰਾਂ ਲਈ ਖੁੱਲੇ ਮਿਲਣਗੇ। ਅੱਜ ਤੱਕ ਸਿਰਫ ਕੁਝ ਬੰਦੇ, ਚੰਦ ਬੰਦੇ ਉਹ ਆਪਣੀ ਪੋਲਿਟਿਕਸ ਕਰਨੀ ਚਾਹੁੰਦੇ ਸੀ। ਜਦੋਂ ਪੋਲਿਟਿਕਸ 'ਚ ਉਹ ਇਲੈਕਸ਼ਨ ਲੜੇ ਤੇ ਲੋਕਾਂ ਨੇ, ਤੁਹਾਨੂੰ ਪਤਾ ਹੀ ਆ ਉਹਨਾਂ ਦਾ, ਉਹ ਉਹ ਪੋਲਿਟਿਕਸ ਸੀਗੀ ਸਾਰੀ ਜਿਹਦੇ ਵਿੱਚ ਉਹਨਾਂ ਨੂੰ ਜ਼ਮਾਨਤਾਂ ਜ਼ਬਤ ਹੋ ਗਈਆਂ। ਇਹ ਇਹ ਅਸਲੀ ਗੱਲ ਤੁਸੀਂ ਇਹ ਕੀਤੀ ਆ ਬਈ ਇੰਨਾ ਕੁਛ ਉੱਥੇ ਤਾਂ ਜੀ ਇਹ ਹਾਲਾਤ ਬਣ ਗਏ। ਅੱਜ ਤੁਸੀਂ ਜਿਵੇਂ congress ਪਾਰਟੀ ਦੇ ਦੋ ਵਾਰ ਐਮਪੀ ਔਜਲਾ ਸਾਹਿਬ ਜਿੱਤੇ ਹੋਏ ਆ, ਮਨੀਸ਼ ਤਿਵਾੜੀ ਕਿੱਡੇ ਵੱਡੇ ਲੀਡਰ ਨੇ, ਅੱਜ ਤੱਕ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਟਿਕਟ ਸਾਨੂੰ ਮਿਲਣੀ ਹੈ ਜਾਂ ਨਹੀਂ ਮਿਲਣੀ। ਕੋਈ ਵਾਲੀ ਵਾਰਸ ਹੀ ਨਹੀਂ ਉੱਥੇ, ਕੋਈ ਪੁੱਛਣ ਵਾਲਾ ਹੀ ਹੈ ਨਹੀਂ, ਕੋਈ ਕਿਸੇ ਨੂੰ ਦੱਸਣ ਵਾਲਾ ਹੀ ਹੈ ਨਹੀਂ। ਜਿੱਤਣ ਹਾਰਨ ਦੀ ਗੱਲ ਤਾਂ ਤੁਸੀਂ ਛੱਡੋ, ਉਹ ਤਾਂ ਚੱਲਦਾ ਰਹਿੰਦਾ ਏ। ਉੱਥੇ ਕੋਈ ਬੰਦਾ ਅੱਜ ਵੀ ਸਾਰੇ ਦਿੱਲੀ ਬੈਠੇ ਹੋਣਗੇ, ਮੈਂ ਚਾਰ ਦਿਨ ਜੁਆਇਨ ਕੀਤਾ ਤੇ ਪਾਰਟੀ ਨੇ ਟਿਕਟ ਅਨਾਉਂਸ ਕਰਤੇ, ਤੇ ਕਾਂਗਰਸੀ ਜਿਹੜੇ ਸਾਰੇ ਪੁਰਾਣੇ ਤੋਂ ਪੁਰਾਣੇ ਨੇ ਉਹ ਦਿੱਲੀ ਕੋਈ ਨਾ ਕੋਈ ਕਿਹਨੂੰ ਲੱਭ ਰਿਹਾ, ਕੋਈ ਕਿਹਨੂੰ ਲੱਭ ਰਿਹਾ, ਸਿਫਾਰਸ਼ਾਂ ਲਵਾ ਰਿਹਾ ਵੀ ਸਾਨੂੰ ਟਿਕਟ ਮਿਲ ਜੇ। ਮੈਂ ਤਾਂ congress ਵਰਕਰਾਂ ਦੀ ਗੱਲ ਕਰਦਾ ਜਿਨ੍ਹਾਂ ਦੇ ਮਨ 'ਚ ਜਿਹੜੇ ਸਾਨੂੰ ਜਿਹੜੇ ਕਹਿੰਦੇ ਸੀ, ਰੋਜ਼ ਪੁੱਛਦੇ ਸੀ ਵੀ ਇਹ ਕਿਉਂ ਕੀਤਾ ਜੀ, ਜਿਨ੍ਹਾਂ ਨੇ ਕਮਲ ਦੇ ਫੁੱਲ ਤੇ ਮੋਹਰ ਲਾਉਣੀ ਆ ਰਾਮ ਜੀ, ਉਹ 'ਚ ਰਾਮ ਦਿਖਦਾ ਏ।
ਤੇ ਉਹ ਵਰਕਰ ਆ ਜਿਹੜਾ congress ਪਾਰਟੀ ਦਾ, ਉਹ ਕੋਈ ਵੀ congress ਪਾਰਟੀ ਨਾਲ ਨਹੀਂ ਰਹੂਗਾ।
bittu ਜੀ, ਪ੍ਰਤਾਪ ਸਿੰਘ ਬਾਜਵਾ ਜੀ ਨੇ ਕਿਹਾ ਹੈ ਕਿ ਅੱਛਾ ਹੈ ਚਲੇ ਗਏ, ਕਿਉਂਕਿ ਇੱਕ ਲੱਖ ਵੋਟਾਂ ਤੋਂ ਹਾਰ ਗਏ ਸਾਡੇ ਸੀਨੀਅਰ ਲੀਡਰ। ਦੋ ਲੱਖ ਵੋਟਾਂ।
ਚਲੋ ਜੀ, ਉਹ ਜੇ ਮੈਂ ਕੋਈ ਗੱਲ ਫਿਰ ਫਿਰ ਮੈਂ ਕਹਿ ਦੂੰਗਾ, ਮੈਂ ਤਾਂ ਇੰਨੀ ਕਹਿਣਾ ਬਈ ਚਲੋ ਇੱਕ ਫਿਰ ਬਾਜਵਾ ਜੀ ਨੂੰ ਤੁਸੀਂ ਮੇਰਾ ਵੀ ਸੁਨੇਹਾ ਲੈ ਜਿਓ। ਬਾਜਵਾ ਜੀ ਨੂੰ ਕਹੋ ਆਜੋ ਦੇਖਦੇ ਆ ਵੀ ਕਿਹੜਾ ਮਾਂਜਦਾ ਇੱਕ ਦੂਜੇ ਨੂੰ, ਆਜੋ ਲੁਧਿਆਣੇ, ਮੈਂ ਤਾਂ ਆ ਗਿਆ। ਉਹਨਾਂ ਨੂੰ ਕਿਹਾ ਆਜੋ ਲੁਧਿਆਣੇ ਕੈਂਡੀਡੇਟ congress ਦੇ ਬਣ ਕੇ।
ਹੁਣ ਗੱਲ ਕਰਦੇ ਹਾਂ ਮੁੱਖ ਮੰਤਰੀ bhagwant mann ਦੀ, ਜਿਨ੍ਹਾਂ ਉੱਤੇ ਦੋਹਰਾ ਹਮਲਾ ਬੋਲਿਆ ਗਿਆ ਹੈ। ਇੱਕ ਪਾਸੇ ਉਹਨਾਂ ਦੀ ਪਹਿਲੀ ਪਤਨੀ ਨੇ ਇੱਕ video ਸਾਂਝੀ ਕਰਕੇ ਨਿਸ਼ਾਨਾ ਸੇਧਿਆ ਹੈ, ਤਾਂ ਦੂਜੇ ਪਾਸੇ harry dhaliwal ਨੇ ਇਸੇ video ਦੇ ਨਾਲ ਮੁੱਖ ਮੰਤਰੀ ਦੀ ਇੱਕ ਹੋਰ video ਜੋੜ ਕੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਮੁੱਖ ਮੰਤਰੀ bhagwant mann ਦੀ ਪਹਿਲੀ ਪਤਨੀ ਇੰਦਰਪ੍ਰੀਤ ਕੌਰ ਇੱਕ ਹੋਰ ਨਾਂ ਉੱਤੇ ਬਣੇ ਸੋਸ਼ਲ ਮੀਡੀਆ ਹੈਂਡਲ ਤੇ ਕਾਫੀ ਸਰਗਰਮ ਨੇ। ਉਹ ਅਕਸਰ ਹੀ ਮੁੱਖ ਮੰਤਰੀ ਦੀਆਂ ਪੋਸਟਾਂ ਉੱਤੇ ਟਿੱਪਣੀ ਕਰਦੇ ਰਹਿੰਦੇ ਨੇ ਅਤੇ ਜੇਕਰ ਹਰਮਿਲਾਪ ਗਰੇਵਾਲ ਸਮੇਤ ਹੋਰ ਵੀ ਕੋਈ ਕਾਰਕੁਨ ਸਰਕਾਰ ਵਿਰੋਧੀ ਕੁਝ ਪਾਉਂਦਾ ਹੈ ਤਾਂ ਉਸ ਉੱਤੇ ਵੀ ਲਾਜ਼ਮੀ ਕਮੈਂਟ ਕਰਦੇ ਨੇ। ਪਹਿਲਾਂ ਮੁੱਖ ਮੰਤਰੀ ਦੀ ਮੌਜੂਦਾ ਪਤਨੀ ਨਾਲ ਸਾਂਝੀ ਕੀਤੀ ਫੋਟੋ ਨੂੰ ਸੈਲਫੀ ਦੱਸ ਕੇ ਤਿੱਖੀਆਂ ਟਿੱਪਣੀਆਂ ਲਿਖਣ ਵਾਲੀ ਇੰਦਰਪ੍ਰੀਤ ਕੌਰ ਨੇ ਮੁੱਖ ਮੰਤਰੀ ਦੀ ਜੱਗਬਾਣੀ ਦੇ ਇੱਕ ਪੱਤਰਕਾਰ ਨਾਲ ਕੀਤੀ ਇੰਟਰਵਿਊ ਸਾਂਝੀ ਕੀਤੀ। ਇਹੋ video harry dhaliwal ਨੇ ਅੱਗੇ ਸ਼ੇਅਰ ਕੀਤੀ, ਪਰ ਸਾਡਾ ਮਕਸਦ ਇਸ ਮੁੱਦੇ ਉੱਤੇ ਗੱਲ ਕਰਨਾ ਨਹੀਂ। ਤਸਵੀਰ ਵਾਲੇ ਬੱਚੇ ਮੁੱਖ ਮੰਤਰੀ ਦੇ ਭਾਣਜਾ ਭਾਣਜੀ ਨੇ ਜਾਂ ਧੀ ਪੁੱਤ, ਇਹ ਤਾਂ ਪਰਿਵਾਰ ਹੀ ਬਿਹਤਰ ਢੰਗ ਨਾਲ ਦੱਸ ਸਕਦਾ ਹੈ ਜਾਂ ਮੁੱਖ ਮੰਤਰੀ ਦੀ ਪਹਿਲੀ ਪਤਨੀ ਇੰਦਰਪ੍ਰੀਤ ਕੌਰ ਨੂੰ ਜ਼ਿਆਦਾ ਪਤਾ ਹੈ। ਇੱਥੇ ਗੱਲ ਕਰਨੀ ਹੈ harry dhaliwal ਦੀ ਇਸੇ ਨਾਲ ਜੁੜੀ ਹੋਈ ਮੁੱਖ ਮੰਤਰੀ ਦੀ ਦੂਜੀ video ਦੀ। ਉਸ ਬਾਰੇ ਗੱਲ ਕਰਨ ਤੋਂ ਪਹਿਲਾਂ ਤੁਸੀਂ ਜਾਣ ਲਵੋ ਕਿ harry dhaliwal ਕੌਣ ਨੇ। ਖੁਦ ਨੂੰ ਕੈਨੇਡਾ ਵਿੱਚ ਸਾਬਕਾ ਸਿਟੀਜ਼ਨਸ਼ਿਪ ਜੱਜ ਦੱਸਣ ਵਾਲੇ harry dhaliwal ਦਾ ਪੂਰਾ ਨਾਂ ਹਰਜੀਤ ਸਿੰਘ ਧਾਲੀਵਾਲ ਹੈ। ਉਹ ਨਾਨਕਸਰ ਸੰਪਰਦਾਇ ਦੇ ਬਾਣੀ ਬਾਬਾ ਨੰਦ ਸਿੰਘ ਕਲੇਰਾਂ ਵਾਲਿਆਂ ਦੇ ਜੱਦੀ ਪਿੰਡ ਸ਼ੇਰਪੁਰ ਕਲਾਂ ਨਾਲ ਸੰਬੰਧਿਤ ਨੇ ਅਤੇ ਕੈਨੇਡਾ ਦੀ ਓਨਟਾਰੀਓ ਪ੍ਰੋਵਿੰਸ ਦੇ ਟੋਰਾਂਟੋ ਸ਼ਹਿਰ ਨੇੜਲੇ ਮਿਸੀਸਾਗਾ ਵਿੱਚ ਰਹਿੰਦੇ ਨੇ। ਆਮ ਆਦਮੀ ਪਾਰਟੀ ਬਣਨ ਸਮੇਂ ਹਜ਼ਾਰਾਂ ਹੋਰਨਾਂ ਪ੍ਰਵਾਸੀ ਪੰਜਾਬੀਆਂ ਵਾਂਗ ਉਹ ਵੀ ਇਸ ਦੇ ਹਮਾਇਤੀ ਸਨ। ਜਗਰਾਉਂ ਤੋਂ ਜਦੋਂ ਆਮ ਆਦਮੀ ਪਾਰਟੀ ਨੇ ਸਰਬਜੀਤ ਕੌਰ ਮਾਣੂਕੇ ਨੂੰ ਟਿਕਟ ਦੇ ਕੇ ਉਮੀਦਵਾਰ ਬਣਾਇਆ ਤਾਂ harry dhaliwal ਉਹਨਾਂ ਦੇ ਹੱਕ ਵਿੱਚ ਪ੍ਰਚਾਰ ਕਰਨ ਲਈ ਵੀ ਪਹੁੰਚੇ। ਚੀਰੇ ਵਾਲੀ ਪੱਗ ਬੰਨ੍ਹ ਕੇ ਪ੍ਰਚਾਰ ਕਰਨ ਨੇ ਉਹਨਾਂ ਦੀ ਵੱਖਰੀ ਪਛਾਣ ਬਣਾਈ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਉਹ ਇਸ ਦੇ ਵਿਰੋਧ ਵਿੱਚ ਬੋਲਣ ਲੱਗੇ। ਵਿਧਾਇਕਾ ਸਰਬਜੀਤ ਕੌਰ ਮਾਣੂਕੇ ਉੱਤੇ ਜਦੋਂ ਇੱਕ ਐਨ ਆਰ I ਦੀ ਕੋਠੀ ਉੱਤੇ ਕਬਜ਼ੇ ਦੇ ਦੋਸ਼ ਲੱਗੇ ਤਾਂ ਇਸ ਨੂੰ ਵੀ harry dhaliwal ਨੇ ਜ਼ੋਰ ਸ਼ੋਰ ਨਾਲ ਚੁੱਕਿਆ। ਉਹ ਅੱਜ ਤੱਕ ਸਰਕਾਰ ਵਿਰੋਧੀ ਮੁੱਦੇ ਚੁੱਕਦੇ ਆ ਰਹੇ ਨੇ। harry dhaliwal ਨੇ ਆਪਣੀ ਤਾਜ਼ਾ video ਦੇ ਨਾਲ ਹੀ ਮੁੱਖ ਮੰਤਰੀ bhagwant mann ਦੀ ਤਰਜ਼ ਉੱਤੇ ਇੱਕ ਕਵਿਤਾ ਜੋ ਨਾ ਬਣਿਆ ਆਪਣੇ ਬੱਚਿਆਂ ਦਾ ਵੀ ਸਾਂਝੀ ਕੀਤੀ ਹੈ। ਇਸ ਵਿੱਚ ਮੁੱਖ ਮੰਤਰੀ ਬਾਰੇ ਅਪਸ਼ਬਦ ਨੇ ਜਿਹੜੇ ਇੱਥੇ ਸਾਂਝੇ ਨਹੀਂ ਕੀਤੇ ਜਾ ਸਕਦੇ, ਪਰ ਇਸ ਵਿੱਚ ਉਹਨਾਂ ਮੁੱਖ ਮੰਤਰੀ ਦੇ ਐਤਵਾਰ ਨੂੰ ਰਾਮਲੀਲਾ ਮੈਦਾਨ ਵਿੱਚ ਦਿੱਤੇ ਗਏ ਭਾਸ਼ਣ ਦੇ ਕੁਝ ਅੰਸ਼ ਪੇਸ਼ ਕੀਤੇ ਨੇ। ਇਸ ਵਿੱਚ ਮੁੱਖ ਮੰਤਰੀ ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਦੀ ਹਾਜ਼ਰੀ ਵਿੱਚ ਗਾਂਧੀ ਪਰਿਵਾਰ ਦੀ ਸਿਫਤ ਕਰਦੇ ਨਜ਼ਰ ਆਉਂਦੇ ਨੇ। ਇਸ ਸੰਬੰਧ ਵਿੱਚ harry dhaliwal ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ।
ਆਓ ਤੁਸੀਂ ਦੋ ਛੋਟੇ ਛੋਟੇ ਕਲਿੱਪ ਦੇਖੋ ਜਿਹੜੇ ਮੈਂ ਇਕੱਠੇ ਕੀਤੇ ਨੇ, ਫਿਰ ਆਪਾਂ ਗੱਲ ਕਰਦੇ ਹਾਂ।
ਇਹ ਤੁਹਾਡੇ ਸਨਮਾਨ ਹੋ ਗਏ ਔਰ ਇਹ ਤਸਵੀਰ
ਇਹ ਅਹ, ਮੇਰੇ ਭਾਣਜਾ ਤੇ ਮੇਰੀ ਭਾਣਜੀ ਦੀ।
ਰਾਈਟ।
सोनिया जी बैठे हैं, नमन करता हूं कि इन्होंने इतने दुख झेले, इन्होंने क्या क्या नहीं देखा अपनी जिंदगी में।
ਹੁਣ ਤੁਸੀਂ ਦੇਖੋ, ਇਹ ਬੰਦਾ ਆਪਣੇ ਪਰਿਵਾਰ ਦੇ ਆਪਣੇ ਬੱਚਿਆਂ ਨੂੰ ਰੈਕੋਗਨਾਈਜ਼ ਕਰਨ ਤੋਂ ਗੁਰੇਜ਼ ਕਰ ਰਿਹਾ। ਪਤਾ ਹੁੰਦੇ ਹੋਏ ਵੀ ਵੀ ਇਹਦੀ ਸਿਸਟਰ ਦੇ ਬੱਚੇ ਨਹੀਂ ਹੈਗੇ ਕਿ ਉਹਦੇ ਦੋ ਮੁੰਡੇ ਨੇ, ਤੇ ਉਹ ਕਹਿ ਰਿਹਾ ਮੇਰਾ ਇੱਕ ਭਾਣਜਾ ਤੇ ਮੇਰੀ ਭਾਣਜੀ ਹੈ। ਫਿਰ ਫੋਟੋ ਚੱਕ ਕੇ ਉਸੇ ਵਕਤ ਹੀ ਥੱਲੇ ਕਰ ਰਿਹਾ। ਤੁਸੀਂ ਇਹਦੇ ਵਿੱਚ ਨਾ ਜਿਹੜੀ ਸਾਰੀ ਸਾਈਕੋਲੋਜੀ ਸਮਝੋ ਵੀ ਬੰਦਾ ਇਹ ਹੈ ਕੀ ਹੈ। ਆਪਣੀ ਈਗੋ ਨੂੰ ਸੈਟੀਸਫਾਈ ਕਰਨ ਵਾਸਤੇ ਇਹ ਕਿੰਨਾ ਝੂਠ ਬੋਲ ਸਕਦਾ ਤੇ ਕਿੰਨਾ ਗਿਰ ਸਕਦਾ। ਜਿਹੜਾ ਬੰਦਾ ਆਪਣੀ ਮਾਂ ਦੀ ਸਹੁੰ ਖਾ ਕੇ ਯਾਰ ਸਟੇਜ ਦੇ ਉੱਤੇ ਮੁੜ ਕੇ ਉਦੋਂ ਬਾਅਦ ਦਾਰੂ ਪੀ ਸਕਦਾ ਹੈ, ਉਹ ਡਰਾਮੇ ਇਹੋ ਜਿਹੇ ਕਰ ਸਕਦਾ ਹੈ। ਇਹ ਬੰਦਾ ਮੈਨੂੰ ਇਹ ਲੱਗਦਾ ਵੀ ਜਿਹੜੇ ਗਿਆਨੀ ਜੈਲ ਸਿੰਘ ਵਰਗੇ ਜਿਹੜੇ ਬੰਦੇ ਚਮਚੇ ਬਣੇ ਸੀ ਜਾਂ ਹੋਰ ਆਪਣੇ ਸਿੱਖ ਐਜ਼ ਅ ਟੋਕਨ, ਜਦੋਂ ਜਿਹੜਾ ਡੀਪ ਸਟੇਟ ਆ ਉਹਨੂੰ ਉੱਤੇ ਲੈ ਜਾਂਦੀ ਹੈ, ਇਹ ਸਾਰਿਆਂ ਨੂੰ ਮਾਤ ਪਾਊਗਾ। ਇਹਦਾ ਕੋਈ ਇਹਦਾ ਆਧਾਰ ਨਹੀਂ ਹੈ। ਹੁਣ ਜਦੋਂ ਇਹ ਸੋਨੀਆ ਗਾਂਧੀ ਦੀ ਗੱਲ ਕਰਦਾ ਹੈ, ਇਹਨੂੰ ਪੰਜਾਬ ਦਾ ਜਿਹੜਾ ਦੁੱਖ ਹੈ, ਪੰਜਾਬ ਨੇ ਸੰਤਾਪ ਜਿਹੜਾ ਝੱਲਿਆ, ਉਹਦਾ ਕੋਈ ਅਹਿਸਾਸ ਨਹੀਂ ਹੈ, ਕਿਉਂਕਿ ਉਹਦੇ ਨਾਲ ਇਹਦੀ ਜਿਹੜੀ ਸੈਂਟਰ ਲੈਵਲ ਤੇ ਜਾਂ ਜਿਹੜੀ ਦੇਸ਼ ਦੇ ਲੈਵਲ ਦੇ ਉੱਤੇ ਕੋਈ ਤਰੱਕੀ ਨਹੀਂ ਹੁੰਦੀ, ਉਹਦੀ ਗੱਲ ਨਹੀਂ ਕਰਨੀ। ਪਰ ਜਿਹੜਾ ਉਹਨਾਂ ਨੇ ਝੱਲਿਆ ਦੁੱਖ, ਉਹਦਾ ਨਮਨ ਮੈਂ ਕਰਨਾ, ਜ਼ਰੂਰ ਕਰਨਾ। ਪੰਜਾਬੀਓ, ਜੇ ਨਹੀਂ ਵਿਕਣਾ ਨਾ, ਜੇ ਨਹੀਂ ਆਪਣੀ ਖੇਹ ਕਰਾਉਣੀ, ਜੇ ਨਹੀਂ ਡੈਸੀਮੇਟ ਹੋਣਾ, ਜੇ ਨਹੀਂ ਆਪਣੀ ਹੋਂਦ ਨੂੰ ਤੁਸੀਂ ਡਿਸੋਲਵ ਕਰਨਾ, ਇਹ ਬੰਦੇ ਦਾ ਖਹਿੜਾ ਜਿੰਨੀ ਜਲਦੀ ਹੋਵੇ ਛੱਡ ਦਿਓ, ਨਹੀਂ ਇਹ ਤੁਹਾਨੂੰ ਐਸੀ ਜਗ੍ਹਾ ਤੇ ਲੈ ਕੇ ਜਾਊਗਾ ਤੁਸੀਂ ਬਹੁਤ ਪਛਤਾਓਗੇ।